ਜਹਾਜ਼ਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਖਬਰ ਆ ਚੁੱਕੀ ਹੈ। ਦਰਅਸਲ ਦੱਸ ਦਈਏ ਕਿ ਜਦੋਂ ਤੁਸੀਂ ਹੁਣ ਜਹਾਜ਼ਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਉੱਥੇ ਕੁਝ ਚੀਜ਼ਾਂ ਤੇ ਪਾਬੰਦੀ ਹੁੰਦੀ ਹੈ, ਪਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਤੁਸੀਂ ਕੋਈ ਚੀਜ਼ ਲੈ ਕੇ ਜਾਣੀ ਹੈ ਤੇ ਤੁਸੀਂ ਬਹੁਤ ਸਹੀ ਢੰਗ ਨਾਲ ਤੇ ਬਹੁਤ ਆਸਾਨੀ ਨਾਲ ਲੈ ਕੇ ਜਾ ਸਕਦੇ ਹੋ, ਚਾਹੇ ਉਹ ਦਵਾਈਆਂ ਹੋਣ ਜਾਂ ਤੁਹਾਡੇ ਕੋਈ ਨਿੱਜੀ ਕੋਈ ਸਮਾਨ ਹੋਵੇ, ਤੁਸੀਂ ਲੈ ਕੇ ਜਾ ਸਕਦੇ ਹੋ। ਜਹਾਜ਼ਾਂ 'ਚ ਕੈਬਨ ਪਏ ਬਣੇ ਹੁੰਦੇ ਨੇ, ਤੁਸੀਂ ਉਹਨਾਂ ਦੇ ਵਿੱਚ ਆਪਣੀਆਂ ਦਵਾਈਆਂ ਆਰਾਮ ਨਾਲ ਰੱਖ ਸਕਦੇ ਹੋ। ਪਰ ਖਾਸ ਕਰਕੇ ਹੁਣ ਜੇਕਰ ਤੁਸੀਂ ਦੁਬਈ ਜਾਣਾ ਤੇ ਦੁਬਈ ਜਾਣ ਤੋਂ ਪਹਿਲਾਂ ਤੁਹਾਨੂੰ ਕੁਝ ਸਾਰੀਆਂ ਚੀਜ਼ਾਂ ਤੇ ਸਾਵਧਾਨੀ ਵਰਤਣੀ ਪਵੇਗੀ। ਤਾਂ ਹੁਣ ਸਖਤ ਪਾਬੰਦੀਆਂ ਦੁਬਈ ਜਾਣ ਲਈ ਲਗਾ ਦਿੱਤੀਆਂ ਨੇ ਤੇ ਜਦੋਂ ਹੁਣ ਤੁਸੀਂ ਦੁਬਈ ਜਾਣ ਬਾਰੇ ਸੋਚੋਗੇ ਜਾਂ ਤੁਸੀਂ ਹੁਣ ਜਾਣਾ ਹੈ, ਪਲੈਨਿੰਗ ਕਰ ਰਹੇ ਹੋ, ਤਾਂ ਜ਼ਰੂਰ ਇਸ ਖਬਰ ਵੱਲ ਧਿਆਨ ਦੇਣਾ, ਕਿਉਂਕਿ ਕੁਝ ਪਾਬੰਦੀਆਂ ਅਜਿਹੀਆਂ ਨੇ, ਕੁਝ ਚੀਜ਼ਾਂ ਤੇ ਰੋਕ ਲੱਗ ਗਈ ਹੈ ਕਿ ਕੁਝ ਅਜਿਹੇ ਪਦਾਰਥ ਤੁਸੀਂ ਫਲਾਈਟ ਦੇ ਵਿੱਚ ਲੈ ਕੇ ਨਹੀਂ ਜਾ ਸਕਦੇ ਹੋ। ਦਰਅਸਲ ਹੁਣ ਦੁਬਈ ਜਾਣ ਲਈ ਤੁਹਾਡੇ ਕੋਲ ਕੁਝ ਅਜਿਹੀਆਂ ਚੀਜ਼ਾਂ ਨਾ ਹੋਣ ਤਾਂ ਤੁਸੀਂ ਸੁਰੱਖਿਅਤ ਰਹੋਗੇ, ਨਹੀਂ ਤਾਂ ਮੁਸੀਬਤ ਦੇ ਵਿੱਚ ਆ ਸਕਦੇ ਹੋ। ਕਿਉਂਕਿ ਅਕਸਰ ਬਹੁਤ ਸਾਰੇ ਲੋਕ ਦਵਾਈਆਂ ਲੈ ਕੇ ਜਾਂਦੇ ਨੇ, ਪਰ ਕੁਝ ਦਵਾਈਆਂ ਉੱਤੇ ਬੈਨ ਲਗਾ ਦਿੱਤਾ ਹੈ। ਜਿਹੜੀਆਂ ਦਵਾਈਆਂ ਕੁਝ ਨਸ਼ੇ ਵਾਲੀਆਂ ਹੁੰਦੀਆਂ ਨੇ ਜਾਂ ਜਿਹੜੀਆਂ ਨੀਂਦ ਦੀਆਂ ਹੁੰਦੀਆਂ ਨੇ ਜਾਂ ਕੁਝ ਹੋਰ ਦਵਾਈਆਂ, ਉਹਨਾਂ ਤੇ ਰੋਕ ਲਗਾ ਦਿੱਤੀ ਹੈ। ਤੇ ਜੇਕਰ ਉਹਨਾਂ ਦਵਾਈਆਂ ਚੋਂ ਤੁਹਾਨੂੰ ਕੋਈ ਵੀ ਦਵਾਈ ਤੁਹਾਡੇ ਕੋਲ ਮਿਲਦੀ ਹੈ ਤਾਂ ਤੁਸੀਂ ਮੁਸੀਬਤ ਦੇ ਵਿੱਚ ਆ ਸਕਦੇ ਹੋ। ਤੁਸੀਂ ਆਪਣੇ ਕੋਲ ਸਮਾਨ ਹਲਕਾ ਫੁਲਕਾ ਜਿਹੜਾ ਪੈਕ ਕਰ ਸਕਦੇ ਹੋ, ਪਰ ਬਹੁਤ ਧਿਆਨ ਦੇ ਨਾਲ ਤੁਹਾਨੂੰ ਆਪਣਾ ਬੈਗ ਜਿਹੜਾ ਵਾ ਉਹ ਰੱਖਣਾ ਪਵੇਗਾ, ਯਾਨੀ ਕਿ ਸਮਾਨ ਸੋਚ ਸਮਝ ਕੇ ਪਾਣਾ ਪਵੇਗਾ। ਤੇ ਦੱਸ ਦਈਏ ਕਿ ਹੁਣ ਤੁਸੀਂ ਕੁਝ ਦਵਾਈਆਂ ਨਹੀਂ ਲੈ ਕੇ ਜਾ ਸਕਦੇ, ਉਸ ਤੇ ਪਾਬੰਦੀ ਲਗਾ ਦਿੱਤੀ ਹੈ। ਨਾਲ ਦੀ ਨਾਲ ਕਾਸਮੈਟਿਕ ਦਾ ਸਮਾਨ, ਕੁਝ ਖਾਦਾਂ ਹੋ ਗਈਆਂ ਜਾਂ ਫਿਰ ਕੁਝ ਅਜਿਹੀਆਂ ਚੀਜ਼ਾਂ ਹੋ ਗਈਆਂ, ਤੁਸੀਂ ਹੁਣ ਲੈ ਕੇ ਨਹੀਂ ਜਾ ਸਕਦੇ ਹੋ। ਦੱਸ ਦਈਏ ਕਿ ਹੁਣ ਕੋਈ ਜੜੀ ਬੂਟੀਆਂ ਵਾਲੀਆਂ, ਕੋਈ ਤੇਲ ਵਾਲੀਆਂ ਪੇਂਟਿੰਗ ਹੋ ਗਈਆਂ, ਉਸ ਤੋਂ ਬਾਅਦ ਕਾਸਮੈਟਿਕ ਦਾ ਸਮਾਨ ਹੋ ਗਿਆ ਜਾਂ ਫਿਰ ਕੋਈ ਅਜਿਹੇ ਪਦਾਰਥ ਹੋ ਗਏ ਜਿਹੜੇ ਕਿ ਬਹੁਤ ਜ਼ਿਆਦਾ ਖਤਰਨਾਕ ਨੇ, ਕੋਈ ਨਸ਼ੀਲਾ ਪਦਾਰਥ, ਕੋਕੇਨ ਜਾਂ ਕੁਝ ਅਜਿਹੀਆਂ ਚੀਜ਼ਾਂ ਤੁਸੀਂ ਨਹੀਂ ਲੈ ਕੇ ਜਾ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਕੋਈ ਹਾਥੀ ਦੇ ਸਿੰਗਾਂ ਤੋਂ, ਦੰਦਾਂ ਤੋਂ ਕੁਝ ਅਜਿਹੀ ਚੀਜ਼ ਬਣੀ ਹੋਵੇ, ਕੋਈ ਦਵਾਈ ਹੋਵੇ, ਤੁਸੀਂ ਅਜਿਹਾ ਕੁਝ ਨਹੀਂ ਲੈ ਕੇ ਜਾ ਸਕਦੇ ਹੋ। ਕੋਈ ਅਜਿਹਾ ਪਦਾਰਥ ਨਹੀਂ ਲੈ ਕੇ ਜਾ ਸਕਦੇ ਹੋ ਜਿਹੜਾ ਕਿ ਖਤਰਨਾਕ ਹੋਵੇ। ਤਾਂ ਬਹੁਤ ਸਾਰੀਆਂ ਚੀਜ਼ਾਂ ਤੇ ਹੁਣ ਵੱਡੇ ਪੱਧਰ ਤੇ ਰੋਕ ਲਗਾ ਦਿੱਤੀ ਹੈ। ਪਰ ਜੇਕਰ ਤੁਸੀਂ ਅਜਿਹੀਆਂ ਚੀਜ਼ਾਂ ਲੈ ਕੇ ਜਾਣਾ ਚਾਹੁੰਦੇ ਹੋ ਜਾਂ ਤੁਹਾਡੇ ਕੋਲ ਪਰਮਿਟ ਹੈ ਜਾਂ ਤੁਸੀਂ ਜ਼ਿਆਦਾ ਪੈਸੇ ਦੇਣ ਲਈ ਤਿਆਰ ਹੋ, ਤਾਂ ਉਸ ਲਈ ਤੁਸੀਂ ਕੁਝ ਦਵਾਈਆਂ ਹਲਕੀਆਂ ਫੁਲਕੀਆਂ, ਉਸ ਤੋਂ ਬਾਅਦ ਕਾਸਮੈਟਿਕ ਦਾ ਸਮਾਨ, ਕੁਝ ਖਾਦ ਵਗੈਰਾ, ਕੋਈ ਜੜੀਆਂ ਬੂਟੀਆਂ, ਤੁਸੀਂ ਅਜਿਹੀਆਂ ਚੀਜ਼ਾਂ ਲੈ ਕੇ ਜਾ ਸਕਦੇ ਹੋ, ਪਰ ਉਸ ਦੇ ਲਈ ਜ਼ਿਆਦਾ ਪੈਸੇ ਦੇਣੇ ਪੈਣਗੇ ਜਾਂ ਫਿਰ ਤੁਹਾਡੇ ਕੋਲ ਕੋਈ ਪਰਮਿਟ ਹੋਣਾ ਜ਼ਰੂਰੀ ਹੋਵੇਗਾ। ਯਾਨੀ ਕਿ ਹੁਣ ਦੁਬਈ ਦੇ ਵਿੱਚ ਜਾਣ ਤੋਂ ਪਹਿਲਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੋਵੇਗਾ। ਦੁਬਈ ਜਾਣ ਵਾਲੇ ਕੋਈ ਦਵਾਈ, ਜ਼ਹਿਰੀਲੀ ਪਦਾਰਥ, ਕੋਈ ਤਰਲ ਪਦਾਰਥ ਹੋ ਗਿਆ, ਕੋਈ ਕਹਿ ਸਕਦੇ ਹਾਂ ਕਿ ਕਾਸਮੈਟਿਕ ਦਾ ਸਮਾਨ ਜਾਂ ਫਿਰ ਕੋਈ ਖਾਦ ਵਗੈਰਾ, ਕੋਈ ਜੜੀ ਬੂਟੀਆਂ, ਕੋਈ ਅਜਿਹੀਆਂ ਚੀਜ਼ਾਂ ਤੁਸੀਂ ਨਹੀਂ ਲੈ ਕੇ ਜਾ ਸਕਦੇ ਹੋ, ਜਿਸ ਤੇ ਸਖਤ ਤੌਰ ਤੇ ਵੱਡੇ ਪੱਧਰ ਤੇ ਪਾਬੰਦੀ ਲਗਾ ਦਿੱਤੀ ਹੈ। ਯਾਨੀ ਕਿ ਹੁਣ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਖਾਸਾ ਧਿਆਨ ਰੱਖਣਾ ਪਵੇਗਾ, ਨਹੀਂ ਤਾਂ ਤੁਸੀਂ ਮੁਸੀਬਤ ਦੇ ਵਿੱਚ ਆ ਸਕਦੇ ਹੋ, ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਰਕੇ ਖਾਸ ਕਰਕੇ ਧਿਆਨ ਰੱਖਣਾ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ, ਤਾਂ ਕਿ ਹੁਣ ਜਹਾਜ਼ਾਂ 'ਚ ਸਫਰ ਕਰਨ ਤੋਂ ਪਹਿਲਾਂ ਉਹ ਵੀ ਇਸ ਖਾਸ ਜਾਣਕਾਰੀ ਨੂੰ ਹਾਸਲ ਕਰ ਸਕਣ।